ਹਾਂਜੀ।
ਤੇ ਹੁਣ ਫਿਰ ਕੀ ਹੋਇਆ?
ਜਿਸ ਦਿਨ ਅਸੀਂ ਕੰਮ ਬੰਦ ਕਰਾਇਆ, ਉਹਦੇ ਬਾਅਦ ਮੈਂ ਇੱਥੇ ਮੇਅਰ ਆਇਆ ਸੀਗਾ। ਮੇਅਰ ਆ ਕੇ ਆਪਣੀ interview ਦੇ ਕੇ ਚਲ ਗਿਆ। ਉਹਨੂੰ ਕੋਈ ਸਾਨੂੰ ਨਹੀਂ ਬੁਲਾਇਆ, ਕੋਈ ਮੁਹੱਲੇ ਦਾ ਬੰਦਾ ਨਹੀਂ ਬੁਲਾਇਆ। ਉਹਨੇ ਤਾਂ ਇਹ ਕਿਹਾ ਕਿ ਜੋ ਵੀ ਅਹ, ਮਿੱਟੀ ਚੱਕੂਗੀ, ਅਸੀਂ ਇਹਨੂੰ ਮੁੜ ਕੇ ਮੈਂ ਵੀਹ ਲੱਖ ਰੁਪਏ ਜਿਹੜਾ ਪਹਿਲੇ ਪਾਸ ਕਰਾਇਆ ਸੀਗਾ, ਉਹਦੇ ਨਾਲ ਅਸੀਂ ਸੈਟੀਸਫਾਈ ਕਰ ਦੇਵਾਂਗੇ। ਆਪਣੀ interview ਦੇ ਕੇ ਚਲ ਗਿਆ, ਸਾਨੂੰ ਕੋਈ ਨਹੀਂ ਉਹਨਾਂ ਨੇ ਬੁਲਾਇਆ।
ਤੇ ਉਸ ਦਿਨ ਕਿਹਾ ਗਿਆ ਸੀਗਾ ਕਿ ਸੋਮਵਾਰ ਨੂੰ ਜਿਹੜਾ ਬੈਠ ਕੇ ਗੱਲ ਕਰਾਂਗੇ।
ਉਹ ਸ਼ੁੱਕਰਵਾਰ ਸਾਡੀ ਗੱਲ ਹੋਈ ਸੀਗੀ ਐਸਡੀਓ ਬੋਰਡ ਬੋਰਡ ਦੇ ਨਾਲ, ਬਾਂਸਲ ਸਾਹਿਬ ਨਾਲ। ਉਹਨਾਂ ਨੇ ਕਿਹਾ ਕਿ ਆਊਟ ਆਫ ਸਟੇਸ਼ਨ ਹੈ ਮੈਂ ਇਸ ਵੇਲੇ, ਮੰਡੇ ਵਾਲੇ ਦਿਨ ਆ ਕੇ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਨੂੰ ਸਮਝਾ ਕੇ ਤੇ ਕੰਮ ਕਰਵਾ ਦੇਵਾਂਗੇ। ਅਸੀਂ ਮੰਡੇ ਵਾਲੇ ਦਿਨ ਡਿੱਗਦੇ, ਅੱਜ ਮੰਡੇ ਹੋ ਗਿਆ, ਟਿਊਜ਼ਡੇ, ਮੰਡੇ ਤਾਂ ਆਏ ਨਹੀਂ, ਟਿਊਜ਼ਡੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਉਹਨਾਂ ਨੇ ਬਗੈਰ ਪੁੱਛੇ ਹੀ।
ਤੇ ਜ਼ਬਰਦਸਤੀ ਕੀਤੀ ਗਈ?
ਜ਼ਬਰਦਸਤੀ ਕਹਿੰਦੇ, ਉਹ ਕਹਿੰਦੇ ਜ਼ਬਰਦਸਤੀ ਕਰਨਾ ਅਸੀਂ, ਸਾਨੂੰ ਸਰਕਾਰ ਦਾ ਹੁਕਮ ਹੈ।
ਅਗਲਾ ਪਲਾਨ ਕੀ ਹੈਗਾ ਤੁਹਾਡਾ?
ਅਗਲਾ ਪਲਾਨ ਹੈ ਕਿ ਅਸੀਂ ਇਹ ਸ਼ਿਮਲਾ ਪਹਾੜੀ ਨਹੀਂ ਢਹਿਣ ਦੇਣੀ। ਅਸੀਂ ਇੱਥੇ ਬੈਠੇ ਹਾਂ, ਧਰਨਾ ਲਾ ਕੇ ਬਹਿ ਜਾਣਾ। ਮੇਰਾ ਕੰਮ ਨਹੀਂ, ਪੂਰੇ ਸ਼ਹਿਰ ਦਾ ਕੰਮ ਹੈ, ਪੂਰੇ ਵਾਰਡ ਵਾਸੀਆਂ ਦਾ ਕੰਮ ਹੈ, ਕੋਈ ਇਕੱਲੇ ਦਾ ਕੰਮ ਨਹੀਂ। ਸ਼ਿਮਲਾ ਪਹਾੜੀ ਹੈ ਜੀ ਇਸੇ ਤਰ੍ਹਾਂ ਰਹਿੰਦਾ ਨਹੀਂ। ਸੌ ਸੌ ਸਾਲ ਦੇ ਬ੍ਰਿਕਸ਼ ਹੈ, ਉੱਪਰ ਬੋਹੜ ਦਾ ਬ੍ਰਿਕਸ਼ ਹੈ, ਪਿੱਪਲ ਦਾ ਬ੍ਰਿਕਸ਼ ਹੈ, ਕਿੱਡੇ ਕਿੱਡੇ ਬ੍ਰਿਕਸ਼, ਕਿੰਨੇ ਕਿੰਨੇ ਲੋਕ ਬੈਠਦੇ ਇੱਥੇ ਆ ਕੇ। ਸਾਰਿਆਂ ਨੂੰ ਭਾਵਨਾ ਨਾਲ ਖਿਲਵਾੜ ਹੁੰਦਾ ਪਿਆ।
ਤੁਸੀਂ ਅੱਜ ਇੱਥੇ ਡਿਊਟੀ ਤੇ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ?
ਮੈਂ ਮੌਕੇ ਤੇ ਆਇਆ, ਮੈਂ ਆ ਕੇ ਸਾਰੇ ਹਾਲਾਤ ਦੇਖੇ ਆ। ਉਹਨਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਇਹ ਜਿਹੜੀ ਸ਼ਿਮਲਾ ਪਹਾੜੀ ਪੁਰਾਣਾ ਇਤਿਹਾਸਕ ਹੈਗੀ ਹੈ, ਵੀ ਇਹ ਨਹੀਂ ਢਹਿਣੀ ਚਾਹੀਦੀ। ਹੁਣ ਆਪਾਂ ਸਾਰਾ ਦੇਖ ਰਹੇ ਹਾਂ ਵੀ ਜਿਹੜਾ ਉਹ ਇਹ ਕੰਮ ਕਰ ਰਿਹਾ, ਕੀ ਕੋਈ ਇਸ ਚੀਜ਼ ਨੂੰ ਨੁਕਸਾਨ ਪਹੁੰਚਦਾ ਹੈ ਕਿ ਨਹੀਂ ਪਹੁੰਚਦਾ। ਉਹ ਮੈਂ ਮੇਅਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹ ਵੀ ਕਹਿੰਦੇ ਕਿ ਮੈਂ ਤੁਹਾਨੂੰ ਦੱਸਦਾ ਸਾਰਾ। ਬਾਕੀ ਉਹਨਾਂ ਦੀ ਪਹਿਲਾਂ ਆਪਸ ਵਿੱਚ ਕੋਈ ਮੀਟਿੰਗ ਹੋਈ ਸੀ ਵੀ ਅਸੀਂ ਬੈਠ ਕੇ ਤੁਹਾਡੇ ਨਾਲ ਗੱਲ ਕਰਾਂਗੇ। ਉਸ ਤੋਂ ਬਾਅਦ ਇਹ ਕਹਿੰਦੇ ਕਿ ਸਾਨੂੰ ਫੇਰ ਦੁਬਾਰੇ ਨਹੀਂ ਪੁੱਛਿਆ ਤੇ ਕੰਮ ਸ਼ੁਰੂ ਕਰ ਦਿੱਤਾ। ਸਾਡੀ ਤੇ ਇਹ ਰਿਕੁਐਸਟ ਹੈ ਵੀ ਇਹ ਬੈਠ ਕੇ ਜਿਹੜਾ ਕੰਮ ਹੋ ਰਿਹਾ ਸ਼ਹਿਰ ਦੇ ਭਲੇ ਵਾਸਤੇ ਹੋ ਰਿਹਾ, ਤੇ ਬੈਠ ਕੇ ਇਸ ਕੰਮ ਨੂੰ ਅਹ, ਤਸੱਲੀ ਨਾਲ ਮੀਟਿੰਗ ਕਰਕੇ ਜਿਹੜਾ ਕੰਮ ਜਿਹੜਾ ਸ਼ੁਰੂ ਹੋਣਾ ਚਾਹੀਦਾ, ਕੋਈ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਤੁਸੀਂ ਇਸ ਗੱਲ ਦੀ ਇਤਲਾਹ ਜਿਹੜੀ ਐਡਮਿਨਿਸਟ੍ਰੇਸ਼ਨ ਨੂੰ ਦੇ ਦਿੱਤੀ?
ਆ ਮੇਰੀ ਗੱਲ ਹੋ ਗਈ ਉਹਨਾਂ ਨਾਲ, ਉਹ ਵੀ ਕਹਿੰਦੇ ਜੀ ਕੋਈ ਨਹੀਂ, ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਸਾਰਾ ਵੀ ਅਗਲਾ ਸਟੈਪ ਆਪਾਂ ਕੀ ਲੈਣਾ, ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ।
ਅਸੀਂ ਚਾਹੁੰਦੇ ਕਿ ਜਿਹੜਾ ਵੀ ਕੰਮ ਹੈ ਇਹ ਪਬਲਿਕ ਦੀ ਸਹਿਮਤੀ ਨਾਲ, ਜੇ ਪਬਲਿਕ ਦੇ ਭਲੇ ਵਾਸਤੇ ਕੰਮ ਹੈ ਤੇ ਪਬਲਿਕ ਦੀ ਸਹਿਮਤੀ ਨਾਲ ਹੋ ਜਾਵੇ, ਹੋ ਜਾਊਗਾ ਕੰਮ। ਜੇ ਕੋਈ ਕੋਈ ਗੱਲ ਕੋਈ ਮੁਗਾਲਤਾ ਹੈਗਾ, ਉਹ ਬੈਠ ਕੇ ਆਪਾਂ ਦੋਨੋਂ ਤਰ੍ਹਾਂ ਦਾ ਦੂਰ ਕਰਵਾ ਦਿੰਦੇ, ਕੋਈ ਗੱਲ ਨਹੀਂ।